ਤਰਨਤਾਰਨ ਨੇੜੇ ਅੰਮ੍ਰਿਤਸਰ ਰੋਡ ਉੱਪਰ ਖੜੀ ਇੱਕ ਔਰਤ ਨੂੰ ਅਣਪਛਾਤੀ ਬੱਸ ਦੀ ਸਾਈਡ ਵੱਜਣ ਨਾਲ ਹੋਈ ਮੌਤ। ਮੌਕੇ ਤੇ ਪੁੱਜੀ ਥਾਣਾ ਸਿਟੀ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਤਰਨਤਾਰਨ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਾਉਣ ਲਈ ਭੇਜ ਦਿੱਤਾ।
ਤੇ ਸਟੇਸ਼ਨ 'ਤੇ ਕੰਮ ਕਰਦਾ ਯੂਨੀਅਨ ਇੱਥੇ ਸਪੈਲ ਭਰਨ ਡਿਆ ਤੇ ਘਰ ਦੀ ਮੇਰੇ ਗਈ ਕੰਮ 'ਤੇ।
ਕੀ ਨਾਮ ਉਹਨਾਂ ਦਾ?
ਉਹਦਾ ਰਜਿੰਦਰ ਕੌਰ ਜੀ। ਤੇ ਇੰਨਾ ਪਤਾ ਲੱਗਾ ਵੀ ਇਹ ਆਟੋ 'ਤੇ ਬੈਠੀ ਬੈਟਰੀ ਵਾਲੀ ਗੱਡੀ 'ਤੇ, ਤੇ ਇਹਨਾਂ ਦੀ ਟੱਕਰ ਹੋ ਗਈ ਆ, ਬੱਸ ਦੇ ਨਾਲ ਹੋ ਗਈ ਉਹਦੀ। ਉੱਥੇ ਇਹਨਾਂ ਨੂੰ ਸੱਟ ਸੁੱਟ ਲੱਗੀ ਆ। ਫਿਰ ਇਹਨਾਂ ਐਂਬੂਲੈਂਸ 'ਤੇ ਇੱਥੇ ਲੈਣ ਦਾ ਸਰਕਾਰੀ ਹਸਪਤਾਲ, ਇੱਥੋਂ ਫਿਰ ਲੈਣ ਦਾ ਤੇ ਇੱਥੋਂ ਇਹਨਾਂ ਜਵਾਬ ਦੇ ਦਿੱਤਾ ਵੀ ਨਹੀਂ, ਤੁਸੀਂ ਸਾਡੇ ਕੋਲ ਮਸ਼ੀਨਾਂ ਨਹੀਂ ਹੈਗੀਆਂ ਤੇ ਉੱਥੇ ਲੈ ਜਾਓ। ਫਿਰ ਬਾਬਿਆਂ ਵਾਲੇ ਹਸਪਤਾਲ ਖੜਿਆ, ਉਹਨਾਂ ਏ ਸੀ ਜੀ ਕੀਤੀ ਆ, ਉਹ ਆਂਦੇ ਵੀ ਨਹੀਂ, ਇਹ ਡੈੱਡ ਹੋ ਗਈ ਆ। ਫਿਰ ਉਦੋਂ ਮੁੜ ਕੇ ਫਿਰ ਅਸੀਂ ਬੱਸ ਲੈਂਦਾ ਤੇ ਬੱਸ ਦਾ ਨਹੀਂ ਸਾਨੂੰ ਪਤਾ ਲੱਗਾ ਵੀ ਕਿਹੜੀ ਬੱਸ।
ਕੀ ਮੰਗ ਕਰਦੇ ਜੀ?
ਇਹੋ ਨੇ ਵੀ ਗਰੀਬ ਆਦਮੀ, ਸਾਡਾ ਕੋਈ ਨਾ ਕੋਈ ਮਸਲਾ ਹੱਲ ਹੋ ਜੇ ਜੀ। ਇਹਨੂੰ ਛੋਟੇ ਛੋਟੇ ਜਵਾਕ ਸਾਡੇ ਵੇਖੋ ਤੇ ਜਵਾਕ ਵੀ ਨਹੀਂ ਕੋਈ ਵਿਆਹ ਸੀ।
ਇੱਕ ਸੈਕਿੰਡ, ਚਲੋ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਵਲਜੀਤ ਕੌਰ ਆ।
ਉਹ ਕੀ ਗੱਲ ਹੋਈ ਹੈ ਜਿਹੜੇ ਤੁਹਾਡੇ ਮਦਰ ਨਾਲ?
ਮੇਰੀ ਮੰਮਾ ਵੀ ਮਿਹਨਤ ਮਜ਼ਦੂਰੀ ਕਰਦੇ ਸੀ ਤੇ ਉਹਨਾਂ ਨੇ ਕੰਮ ਦਾ ਥੋੜੇ ਕੁ ਦਿਨ ਹੋ ਗਏ ਉਹਨਾਂ ਨੂੰ ਕੰਮ ਮਿਲਿਆ ਤੇ ਉਹਨਾਂ ਨੇ ਨਾ ਇੱਕ ਉਹਨਾਂ ਨੂੰ ਨਾ ਸੁਬਾਹ ਫੋਨ ਕੀਤਾ ਵੀ ਇੱਦਾਂ ਸਫਾਈ ਕਰਨੀ ਤੇ ਤੁਸੀਂ ਆ ਜਾਓ ਘਰੇ। ਮੇਰੇ ਮੰਮਾ ਸਾਢੇ ਦਸ ਕੁ ਵਜੇ ਘਰੋਂ ਤੁਰ ਪਏ ਤੇ ਆਟੋ 'ਤੇ ਬੈਠ ਕੇ ਅੰਮ੍ਰਿਤਸਰ ਵਾਲੇ ਗਏ, ਪ੍ਰੀਤਮ ਪੈਲਸ 'ਤੇ ਗਏ ਆ। ਉੱਥੇ ਆਟੋ 'ਚ ਅਜੇ ਉਤਰੇ ਆ ਤੇ ਬੱਸ ਨੇ ਇੱਕਦਮ ਟੱਕਰ ਮਾਰਤੀ ਤੇ ਉੱਥੇ ਉਹਨਾਂ ਦਾ ਐਕਸੀਡੈਂਟ ਵੀ ਜਿੱਦਾਂ ਜ਼ਿਆਦਾ ਹੋ ਗਿਆ ਸੀਰੀਅਸ ਤੇ ਉੱਥੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਹੈ।
ਆਟੋ ਨੂੰ ਮਾਰੀ?
ਨਹੀਂ, ਬੱਸ ਨੇ ਮਾਰੀ ਸੀ ਟੱਕਰ।
ਆਟੋ ਨੂੰ?
ਬੱਸ, ਹਾਂਜੀ।
ਹਾਂਜੀ, ਆਟੋ ਬੈਟਰੀ ਵਾਲਾ ਸੀ।
ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਜੀ ਹੁਣ?
ਮੰਗ ਵੀ ਜਿੱਦਾਂ ਬੱਸ ਡਰਾਈਵਰ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ।
ਠੀਕ।
ਵੀ ਕੋਈ ਹਰਜਿੰਦਰ ਕੌਰ ਪਤਨੀ ਸੁਖਦੇਵ ਸਿੰਘ ਵਾਸੀ ਕਾਦੀਗਲ ਦਾ ਬੱਸ ਦੀ ਫੇਟ ਵੱਜਣ ਕਰਕੇ ਜਿਹੜਾ ਐਕਸੀਡੈਂਟ ਹੋ ਗਿਆ ਵਾ। ਇਹ ਝਬਾਲ ਚੌਕ ਤੋਂ ਜਾ ਰਿਹਾ ਸੀ ਚੁਪਹਿਰਾ ਸਾਹਿਬ ਅੰਮ੍ਰਿਤਸਰ ਤੇ ਹਰਜਿੰਦਰ ਕੌਰ ਨੇ ਉਤਰਨਾ ਸੀਗਾ ਪ੍ਰੀਤਮ ਗਾਰਡਨ ਦੇ ਕੰਮ ਕਰਦੀ ਸੀ। ਉੱਥੇ ਜਦੋਂ ਅਹ, ਸਾਹਮਣੇ ਗਏ ਆ ਤੇ ਮਗਰੋਂ ਬੱਸ ਨੇ ਫੇਟ ਮਾਰੀ ਆ ਤੇ ਜਿਹੜੀ ਹਰਜਿੰਦਰ ਕੌਰ ਦੀ ਮੌਕੇ ਤੇ ਮੌਤ ਹੋ ਗਈ ਆ ਤੇ ਕੁਝ ਇੱਕ ਦੋ ਸਵਾਰੀਆਂ ਜਿਹੜੀਆਂ ਉਹਨਾਂ ਦੇ ਮਾਮੂਲੀ ਸੱਟ ਲੱਗੀ।
ਕੋਈ ਇੰਜਰਡ ਵੀ ਹੋਇਆ ਕੋਈ ਹੋਰ ਸਰ?
ਇੱਕ ਅੱਧਾ ਇੰਜਰਡ ਆ, ਮਾਮੂਲੀ ਸੱਟ ਆ, ਬਾਕੀ ਇਹਦੀ ਮੌਕੇ ਤੇ ਡੈਥ ਹੋ ਗਈ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਸੰਬੰਧੀ ਜਿਹੜਾ ਦੋ ਸੌ ਦੋ ਮੁਕੱਦਮਾ ਨੰਬਰ ਦੋ ਸੌ ਦੋ ਮਿਤੀ ਤੀਹ ਨੌ ਦੋ ਹਜ਼ਾਰ ਚੌਵੀ ਨੂੰ ਜਿਹੜਾ ਥਾਣਾ ਸਿਟੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ ਤੇ ਬੱਸ ਬਾਰੇ ਨਹੀਂ ਅਜੇ ਹਾਲ ਦੀ ਘੜੀ ਕੋਈ ਪਤਾ ਲੱਗਾ।
ਕੋਈ।
ਭਾਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।